ਪੰਜਾਬ ਪੁਲਿਸ ਦੇ ਉੱਤੇ ਕਾਫੀ ਇਲਜ਼ਾਮ ਹੁਣ ਤੱਕ ਲੱਗੇ ਨੇ, ਭਾਵੇਂ ਜੇ ਦੋ ਹਜ਼ਾਰ ਪੱਚੀ ਨੂੰ ਹੀ ਦੇਖ ਲਈਏ, ਇੱਕੋ ਸਾਲ ਦੇ ਵਿੱਚ ਪੰਜਾਬ ਪੁਲਿਸ ਦੇ ਉੱਤੇ ਬਹੁਤ ਸਾਰੇ ਸਵਾਲ ਖੜ੍ਹੇ ਹੋ ਗਏ, ਵੱਖ-ਵੱਖ ਮਾਮਲੇ ਸਾਹਮਣੇ ਆਉਂਦੇ ਰਹੇ ਨੇ ਔਰ ਜਿੱਦਾਂ ਹੀ ਇਹ ਸਾਲ ਹੁਣ ਅੰਤ ਹੋਣ ਦੀ ਕਗਾਰ ਤੇ ਹੈ, ਉਵੇਂ ਉਵੇਂ ਉਹ ਮਾਮਲੇ ਚੇਤੇ ਵੀ ਆ ਰਹੇ ਆ। ਪਰ ਇਸ ਵੀਹ ਸੌ ਪੱਚੀ ਦੇ ਨਾਲ ਨਾਲ ਹੋਰ ਬਹੁਤ ਕੁਝ, ਸਗੋਂ ਪੰਜਾਬ ਪੁਲਿਸ ਦਾ ਇੱਕ ਲੰਮਾ ਇਤਿਹਾਸ ਇਸ ਦੇ ਨਾਲ ਬੱਝਿਆ ਹੋਇਆ ਔਰ ਉਸੇ ਬਾਰੇ ਗੱਲਬਾਤ ਕਰਾਂਗੇ। ਕਿਹੜੇ ਇਲਜ਼ਾਮ ਨੇ, ਪੰਜਾਬ ਪੁਲਿਸ ਕਿਸ ਚੀਜ਼ 'ਚ ਗ੍ਰਸਤ ਹੈ ਔਰ ਪੰਜਾਬ ਨੂੰ ਕਿਹੜੀ ਚੀਜ਼ ਖਾਈ ਜਾ ਰਹੀ ਹੈ। ਮੇਰੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਭੁਪਿੰਦਰ ਸਿੰਘ ਗੋਤਰਾ ਜੀ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਜੇ ਆਪਾਂ ਇਸ ਪੂਰੇ ਸਾਲ ਦੇ ਉੱਤੇ ਇੱਕ ਝਾਤ ਮਾਰੀਏ, ਲੰਘੇ ਕੁਝ ਸਾਲਾਂ ਵਾਂਗ ਇਹਦੇ ਵਿੱਚ ਵੀ ਗੈਂਗਸਟਰਿਜ਼ਮ ਸਿਖਰਾਂ ਦੇ ਉੱਤੇ ਨਜ਼ਰ ਆਇਆ। ਭਾਵੇਂ ਆਪਣੇ ਡੀਜੀਪੀ ਗੌਰਵ ਯਾਦਵ ਉਹ ਕਹਿਣ ਜਾਂ ਨਾ ਕਹਿਣ ਜਾਂ ਅਖਬਾਰ 'ਚ ਕੋਈ ਖਬਰ ਛਪੇ, ਪਰ ਇਸ ਦੇ ਬਾਵਜੂਦ ਲਗਾਤਾਰ ਗੈਂਗਸਟਰਸ ਦੀ ਇਨਵੋਲਵਮੈਂਟ ਪੰਜਾਬ ਦੇ ਵਿੱਚ ਨਜ਼ਰ ਆਉਂਦੀ ਰਹੀ ਹੈ। ਜੇ ਆਪਾਂ ਇੱਥੋਂ ਹੀ ਸ਼ੁਰੂ ਕਰੀਏ।
ਮੈਂ ਗੱਲ ਕਰਦਾ ਕਿ ਪੰਜਾਬ ਦੀ ਤਰਾਸਦੀ ਇਸ ਵੇਲੇ ਤਿੰਨ ਤਰ੍ਹਾਂ ਦੀ ਚੱਲ ਰਹੀ। ਹੁਣ ਤੁਸੀਂ ਕਹੋਗੇ ਤਿੰਨ ਤਰ੍ਹਾਂ ਦੀ ਤਰਾਸਦੀ ਦੇ ਵਿੱਚ ਵੀ ਪੰਜਾਬ ਪੁਲਿਸ ਦਾ ਪੂਰਾ ਹੱਥ ਹੈ। ਤੁਹਾਡੇ ਸਾਹਮਣੇ ਮੈਂ ਵਿਦ ਪ੍ਰੂਫ ਤੁਹਾਨੂੰ ਇਹਦਾ ਜਵਾਬ ਦਿਆਂਗਾ। ਜਿਵੇਂ ਕਿ ਪਹਿਲਾਂ ਆਪਾਂ ਮਨੁੱਖੀ ਤਸਕਰੀ ਦੀ ਜਿਹੜੀ ਆਪਾਂ ਤਰਾਸਦੀ ਦਾ ਲੈ ਲਈਏ। ਮਨੁੱਖੀ ਤਸਕਰੀ ਦੀ ਤਰਾਸਦੀ ਦੇ ਵਿੱਚ ਦੇਖੋ ਕਿੰਨਾ ਕੁਝ ਹੋ ਰਿਹਾ, ਸਾਡਾ ਪੰਜਾਬ ਬਾਹਰ ਆ ਜਾ ਰਿਹਾ, ਕਰਜ਼ੇ ਥੱਲੇ ਦੱਬਿਆ ਜਾ ਰਿਹਾ, ਪੰਜਾਹ ਪੰਜਾਹ ਲੱਖ ਰੁਪਈਆ, ਅੱਸੀ ਅੱਸੀ ਲੱਖ ਰੁਪਈਆ ਦੇ ਕੇ ਅਮਰੀਕਾ, ਕੈਨੇਡਾ ਵਰਗੇ ਮੁਲਕਾਂ 'ਚ ਜਾ ਰਿਹਾ। ਜਾਣ ਤੋਂ ਬਾਅਦ ਉੱਥੋਂ ਫਿਰ ਉਹ ਸਰਕਾਰ ਨੇ, ਅਮਰੀਕਾ ਨੇ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿੱਦਾਂ ਸਾਡੇ ਬੰਦਿਆਂ ਨੂੰ ਉੱਥੋਂ ਵਾਪਸ ਭੇਜਿਆ, ਪੈਰਾਂ 'ਚ ਬੇੜੀਆਂ ਪਾ ਕੇ, ਹੱਥਾਂ 'ਚ ਹੱਥ ਕੜੀਆਂ ਲਾ ਕੇ, ਆਪਣੇ ਜਹਾਜ਼ਾਂ ਰਾਹੀਂ, ਜਾਂ ਜਿੱਦਾਂ ਵੀ ਉਹਨਾਂ ਨੇ, ਜਾਂ ਇਹ ਗੱਲ ਕਹਿ ਦਈਏ ਵੀ ਸਾਡੇ ਪੰਜਾਬ ਦਾ ਜਲੂਸ ਕੱਢਿਆ ਪੂਰਾ ਕਹਿ ਦਈਏ, ਜਾਂ ਕੁਛ ਵੀ ਕਹਿ ਦਈਏ ਵੀ ਪੰਜਾਬ ਨੂੰ ਨੀਵਾਂ ਦਿਖਾਉਣ ਵਾਸਤੇ ਉਹਨਾਂ ਨੇ ਕੀਤਾ, ਜੋ ਵੀ ਆਪਾਂ ਮਾੜੇ ਤੋਂ ਮਾੜੀ ਗੱਲ ਕਹਿ ਦਈਏ ਵੀ ਸਾਡੇ ਪੰਜਾਬ ਨਾਲ ਉਹ ਹੋਇਆ। ਔਰ ਉਸ ਤਰਾਸਦੀ ਦੇ ਵਿੱਚ ਜਿੱਦਾਂ ਆ ਹੁਣ ਥੋੜ੍ਹੇ ਦਿਨ ਪਹਿਲਾਂ ਜਲੰਧਰ ਦੇ ਵਿੱਚ ਕੋਈ ਸਤਪਾਲ ਸਿੰਘ ਟਰੈਵਲ ਏਜੰਟ ਸੀ, ਉਹ ਉੱਥੇ ਈਡੀ ਦੀ ਰੇਡ ਹੋਈ ਸੀ। ਕਿੰਨੇ ਕਰੋੜ ਰੁਪਈਆ ਉਸ ਏਜੰਟ ਦੇ ਨਾਲ ਰਿਲੇਟਡ, ਮਤਲਬ ਜਿੱਥੇ ਜਿੱਥੇ ਉਹਨੇ ਬ੍ਰਾਂਚਾਂ ਖੋਲ੍ਹੀਆਂ ਸੀ ਉੱਥੋਂ ਫੜਿਆ ਗਿਆ। ਆਫਟਰ ਆਲ ਜੇ ਕੰਮ ਹੋਇਆ ਤੇ ਕਿਤੇ ਇਨਫੋਰਮੇਸ਼ਨ ਮਿਲੀ, ਉਸ ਇਨਫੋਰਮੇਸ਼ਨ ਦੀ ਜਿਹੜੀ ਗਾਂਹ ਅੱਗੇ ਜਿਹੜੀ ਇਨਕੁਆਇਰੀ ਚਲਦੀ ਚਲਦੀ ਦੇ ਵਿੱਚ ਫਿਰ ਪੁਲਿਸ ਨਾਲ ਲਿੰਕ ਨਿਕਲੇ ਉਹਨਾਂ ਦੇ, ਇੱਕ ਕੋਈ ਐਸ ਪੀ ਦੇ ਨਾਲ ਪਲੱਸ ਹੋਰ ਵੀ ਕਈਆਂ ਦੇ ਨਾਲ। ਮੈਂ ਉਹ ਜਿਹੜੇ ਐਸ ਪੀ ਦੇ ਨਿਕਲੇ ਸੀ ਉਹ ਸਾਰੇ ਜਾਣਦੇ ਨੇ, ਉਹ ਸਾਰਾ ਮੀਡੀਆ ਸਾਰਾ ਕੁਝ ਦੱਸਿਆ ਜੀ। ਇਸ ਤੋਂ ਇਲਾਵਾ ਹੋਰ ਵੀ ਪੁਲਿਸ ਅਫਸਰਾਂ ਦੇ ਉਸ ਨਾਲ ਲਿੰਕ ਨਿਕਲੇ।
ਸਾਡੀ ਪੁਲਿਸ ਦਾ ਕੀ, ਸਾਡੀ ਪੁਲਿਸ ਦੀ ਤਨਖਾਹ ਜੇ ਮੰਨ ਲਓ ਇੱਕ ਡੀਐਸਪੀ ਜਾਂ ਐਸਪੀ ਰੈਂਕ ਦੀ ਘੱਟ ਤੋਂ ਘੱਟ ਆਪਾਂ ਦੋ ਲੱਖ ਰੁਪਈਆ ਲੈ ਲਏ, ਜੇ ਇਹਨਾਂ ਅਫਸਰਾਂ ਦੀ ਦੋ ਲੱਖ ਰੁਪਈਏ ਦੇ ਨਾਲ ਤਸੱਲੀ ਨਹੀਂ ਹੁੰਦੀ ਤਾਂ ਕੀ ਇਹੋ ਜਿਹੀਆਂ ਠੱਗੀਆਂ ਠੋਰੀਆਂ ਮਾਰਨੀਆਂ ਜਾਂ ਇਹੋ ਜਿਹੇ ਜਿਹੜੇ ਉਹ ਗੱਲ ਕਹਿ ਦਈਏ ਭਈ ਜੇ ਕੋਈ ਕਿਸੇ ਦਾ ਗਲ ਘੁੱਟ ਕੇ ਪੈਸਾ ਕਮਾਇਆ ਤੇ ਉਹਨੂੰ ਉਸ ਹਿਸਾਬ ਨਾਲ ਹੀ ਲਾਉਣਾ, ਜਿਵੇਂ ਕਿ ਆਹ ਤੁਹਾਡੇ ਸਾਹਮਣੇ ਲੱਗਾ। ਅੱਛਾ, ਇੱਕ ਤੇ ਇਹ ਹੋ ਗਈ, ਪਰ ਇਹਦੇ ਬਾਰੇ ਹੱਲ ਕੋਈ ਨਹੀਂ। ਇਹ ਵੀ ਇੱਕ ਤਰਾਸਦੀ ਹੈ ਸਾਡੇ ਪੰਜਾਬ ਦੀ ਬਹੁਤ ਵੱਡੀ, ਜਿਹਦਾ ਸਰਕਾਰ ਹੱਲ ਨਹੀਂ ਕਰਦੀ ਜਾਂ ਸਾਡੇ ਅਫਸਰ ਹੱਲ ਨਹੀਂ ਕਰਦੇ। ਫਿਰ ਇਹੋ ਜਿਹੇ ਇਹਦੇ ਵਿੱਚ ਜਦੋਂ ਲੋਕਾਂ ਨਾਲ ਠੱਗੀ ਵੱਜੀ ਜਾਂਦੀ ਹੈ, ਫਿਰ ਭਾਨੇ ਸਿੱਧੂ ਵਰਗਿਆਂ ਨੂੰ ਆ ਕੇ ਜਾਂ ਬੁਲਾ ਕੇ ਲੋਕੀ ਉੱਥੇ ਅਪਰੋਚ ਕਰਦੇ ਨੇ, ਫਿਰ ਉਹ ਆ ਕੇ ਜਦੋਂ ਇਹਨਾਂ ਦਾ ਵਿਰੋਧ ਕਰਦੇ ਨੇ, ਫਿਰ ਲੋਕਾਂ ਨਾਲ ਜੇ ਠੱਗੀ ਵੱਜੀ ਹੁੰਦੀ ਵਿਚਾਰਿਆਂ ਦੇ ਪੈਸੇ ਮੁੜਦੇ ਨੇ। ਚਲੋ ਜੋ ਵੀ ਮੁੜਦੇ, ਅਗਲੇ ਕਹਿੰਦੇ ਜੇ ਸਾਡਾ ਪੰਜਾਹ ਲੱਖ ਦੇ ਸਾਨੂੰ ਪੱਚੀ ਮਿਲਿਆ, ਕੋਈ ਸਾਡੇ ਪੱਲੇ ਤੇ ਪਿਆ ਨਾ। ਕਿ ਉੱਥੇ ਸਰਕਾਰ ਕਿੱਥੇ ਗਈ ਹੈ, ਉੱਥੇ ਸਾਡੀ ਪੁਲਿਸ ਕਿੱਥੇ ਗਈ ਹੈ? ਜਦੋਂ ਤੁਸੀਂ ਦੇਖੋ ਵੀ ਪਬਲਿਕ ਦੇ ਨਾਲ ਠੱਗੀ ਵੱਜਦੀ ਤੇ ਪੁਲਿਸ ਸਾਡਾ ਸਾਥ ਨਹੀਂ ਦਿੰਦੀ। ਇੱਕ ਇਹ ਹੋ ਗਈ। ਹੁਣ ਦੂਜੀ ਇਹ ਠੱਗੀ ਦਾ ਦੇਖੋ ਹੱਲ, ਇੱਕ ਪਾਸੇ ਸਾਡੇ ਆਈ ਜੀ ਸਾਹਿਬ ਨਾਲ ਵੱਜੀ ਆਨਲਾਈਨ ਠੱਗੀ, ਉਹ ਵੱਜੀ, ਉਹਨਾਂ ਨੇ ਜਦੋਂ ਇਹ ਕੰਮ ਕੀਤਾ, ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਉਹਦੀ ਰਿਕਵਰੀ ਵੀ ਹੋਣੀ ਸ਼ੁਰੂ ਕੀਤੀ। ਤੇ ਜਿਹੜੀ ਆ ਮਨੁੱਖੀ ਤਸਕਰੀ ਦੇ ਵਿੱਚ ਲੋਕੀ ਇੰਨਾ ਇੰਨਾ ਪੈਸਾ ਲਾਉਂਦੇ, ਇਹ ਕਿਉਂ ਨਹੀਂ ਰਿਕਵਰੀ ਕਰਨ ਦੀ ਪੁਲਿਸ? ਕਿਉਂਕਿ ਇਹਦੇ 'ਚ ਪੁਲਿਸ ਦੇ ਖੁਦ ਆਪਣੇ ਪੈਸੇ ਲੱਗੇ ਨੇ, ਕਿੰਨੇ ਪੈਸੇ ਲੱਗੇ ਨੇ ਤੁਸੀਂ ਸਾਰਾ ਸਾਰਾ ਕੁਝ ਸਾਹਮਣੇ ਆਇਆ ਹੀ ਹੈ। ਹੁਣ ਇਹ ਇਸ ਚੀਜ਼ ਦਾ ਵੀ ਆਪਾਂ ਇੱਕ ਸਵਾਲਾਂ ਦੇ ਘੇਰੇ ਵਿੱਚ ਇੱਥੇ ਪੁਲਿਸ ਖੜੀ ਹੁੰਦੀ ਹੈ। ਅੱਛਾ, ਉਸ ਤੋਂ ਬਾਅਦ ਤੁਸੀਂ ਆਓ,
ਨਹੀਂ, ਇਹ ਇਹ Human trafficking ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਇਹ ਅਸਲ 'ਚ ਹੈ ਕੀ? Human trafficking ਕਿਹੜੀ ਹੋ ਰਹੀ ਹੈ ਇਹ?
ਸਾਡੇ ਪੰਜਾਬ ਦੇ ਵਿੱਚੋਂ ਸਾਡਾ ਪੰਜਾਬ ਇਸ ਵੇਲੇ ਬਾਹਰਲੇ ਮੁਲਕਾਂ 'ਚ ਜਾਣ ਵਾਸਤੇ, ਕਿਉਂਕਿ ਇੱਥੋਂ ਸਾਡਾ ਪੰਜਾਬ ਇਸ ਵੇਲੇ ਤੱਕ ਹਾਂ ਉਹਨਾਂ ਰਾਹੀਂ ਜਿਹੜੇ ਬਾਹਰ ਜਾ ਰਹੇ ਨੇ, ਉਹਦੇ ਵਿੱਚ ਕਿੰਨਾ ਕਿੰਨਾ ਪੈਸਾ ਲੋਕਾਂ ਦਾ ਲੱਭਾ।
ਡੰਕੀ ਰੂਟ ਦੇ ਜ਼ਰੀਏ ਜਿਹੜੇ ਮੁੰਡੇ ਬਾਹਰ ਜਾ ਰਹੇ ਹੋ,
ਜੇ ਚਲੇ ਗਏ ਤੇ ਉਹਨਾਂ ਦਾ ਠੀਕ ਹੈ ਜੀ, ਕਈ ਵਾਰੀ ਮੁੰਡੇ ਕਈ ਵਿਚਾਰੇ ਰਸਤਿਆਂ 'ਚ ਮਾਰੇ ਵੀ ਗਏ, ਕੋਈ ਡੰਕੀ ਰਾਹੀਂ ਕਿਸ਼ਤੀਆਂ 'ਚ ਡੁੱਬ ਗਏ, ਕੋਈ ਕਈ ਕੁਛ ਰਸਤਿਆਂ 'ਚ ਕਈ ਕੁਛ ਜਿਨ੍ਹਾਂ ਦੇ ਪਰਿਵਾਰਾਂ ਦੇ ਨਾਲ ਹੋਇਆ, ਇਹ ਤੇ ਉਹ ਪਰਿਵਾਰ ਹੀ ਦੱਸ ਸਕਦੇ ਕੀ ਕੀ ਕੁਛ।
ਮਤਲਬ ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੇ ਮੁੰਡੇ ਡੰਕੀ ਰੂਟ ਦੇ ਜ਼ਰੀਏ ਬਾਹਰ ਜਾ ਰਹੇ ਜਾਂ ਭੇਜੇ ਜਾ ਰਹੇ ਹੈ, ਇਹ ਇੱਕ ਵੱਡਾ ਨੈਕਸਸ ਹੈ ਔਰ ਇਸ ਦੇ ਵਿੱਚ ਕੀ ਪੁਲਿਸ ਦਾ ਵੀ ਹੱਥ ਹੈ?
ਆ ਤੁਹਾਡੇ ਸਾਹਮਣੇ ਪੈਸੇ ਹੋਰ ਕਿੱਥੋਂ ਪੁਲਿਸ ਦੇ ਆਏ ਆ? ਜਿਹੜੇ ਉਦੋਂ ਫੜੇ ਆ ਪਰਸੋਂ ਜਿਹੜਾ ਈਡੀ ਦਾ ਰੇਡ ਹੋਇਆ ਜਲੰਧਰ ਦੇ ਵਿੱਚੋਂ, ਉਹ ਪੁਲਿਸ ਨਾਲ ਇਨਵੋਲਵ ਹੋਈ, ਉਹ ਇਸੇ ਕਰਕੇ ਨਾਲ ਇਨਵੋਲਵ ਹੋਈ ਹੈ। ਜੇ ਇਹੋ ਹੀ ਡੋਂਕੀ ਰੂਟ ਤੋਂ ਸਾਡੇ ਜਾਂ ਪੁਲਿਸ ਇਸ ਚੀਜ਼ ਦੀ ਸਖਤਾਈ ਕਰੇ, ਇਸ ਚੀਜ਼ ਤੇ ਰੋਕਥਾਮ ਕਰੇ ਵੀ ਇਹ ਇਸ ਤਰ੍ਹਾਂ ਬੱਚੇ ਜਾਣੇ ਹੀ ਨਹੀਂ ਚਾਹੀਦੇ। ਤੁਸੀਂ ਵੀਜ਼ੇ ਲੱਗੇ ਨੇ ਐਮਬੈਸੀਆਂ 'ਚ, ਵੀਜ਼ੇ ਐਮਬੈਸੀਆਂ ਜਿਹੜੀਆਂ ਬਾਹਰਲੇ ਕੰਟਰੀਆਂ ਨੇ, ਜਿਹੜੇ ਜਿਹੜੇ ਵੀ ਕੰਟਰੀ 'ਚ ਤੁਸੀਂ ਜਾਣਾ ਚਾਹੁੰਦੇ ਹੋ, ਉਹਦੀਆਂ ਐਮਬੈਸੀਆਂ ਖੋਲ੍ਹੀਆਂ ਹੈ। ਉਹ ਇਸੇ ਕਰਕੇ ਖੋਲ੍ਹੀਆਂ ਕਿ ਬੰਦੇ ਜੇ ਕੋਈ ਜਾਣ ਦਾ ਇੰਟਰਸਟਡ ਹੈ, ਕੋਈ ਟੂਰਿਸਟ ਜਾਣਾ, ਕੋਈ ਫੈਮਿਲੀ ਤੌਰ 'ਤੇ, ਜਿੱਦਾਂ ਵੀ ਕਿਸੇ ਨੇ ਜਾਣਾ, ਵੀਜ਼ਾ ਲੈ ਕੇ ਜਾਣ। ਪਰ ਵੀਜ਼ੇ ਵਾਲੇ ਪਾਸੇ ਤੇ ਨਹੀਂ, ਜਿਹੜੇ ਇਹੋ ਜਿਹੇ ਪੁਲਿਸ ਦੇ ਨਾਲ ਰਿਲੇਟਡ ਹੋ ਕੇ ਆਹ ਡੰਕੀ ਰੂਟ ਨੇ ਬਣਾਏ ਨੇ ਵੀ ਬੰਦਿਆਂ ਨੂੰ ਕਿਸ਼ਤੀ ਰਾਹੀਂ ਭੇਜ ਦੇਣਾ, ਉਹ ਜੰਗਲਾਂ ਰਾਹੀਂ ਭੇਜ ਦੇਣਾ, ਉਹ ਬੰਦਿਆਂ ਕੋਲ ਪੰਜਾਹ ਪੰਜਾਹ ਲੱਖ, ਕੋਈ ਸੱਤਰ ਸੱਤਰ ਲੱਖ ਲੈ ਰਹੇ ਨੇ।
ਉਹ ਲੈਣ ਦਾ ਰਿਜ਼ਲਟ ਕੀ ਹੈ? ਬਰਬਾਦੀ ਸਾਡੇ ਪੰਜਾਬ ਦੀ, ਸਾਡੇ ਪੰਜਾਬ ਦੇ ਪੈਸੇ ਦੀ, ਜਿਹਦੇ ਬਾਰੇ ਨਾ ਸਰਕਾਰ ਗੌਰ ਕਰਦੀ ਹੈ, ਨਾ ਸਾਡੀ ਪੁਲਿਸ ਗੌਰ ਕਰਦੀ ਹੈ। ਤੇ ਉੱਜੜਦਾ ਕੀ ਪਿਆ? ਉੱਜੜਦਾ ਸਾਡਾ ਪੰਜਾਬ ਪਿਆ, ਪੰਜਾਬ ਸਾਡਾ ਖਾਲੀ ਹੋ ਰਿਹਾ, ਠੀਕ ਹੈ ਨਾ। ਇੱਕ ਤਾਂ ਤੁਹਾਨੂੰ ਮੈਂ ਇਹ ਦੱਸਤੀ ਪੰਜਾਬ ਦੀ ਤਰਾਸਦੀ ਵੱਡੀ। ਇਸ ਤੋਂ ਬਾਅਦ ਦੂਜੀ ਤਰਾਸਦੀ ਤੁਸੀਂ ਗੈਂਗਸਟਰਵਾਦ ਦੀ ਲੈ ਲਓ। ਗੈਂਗਸਟਰਵਾਦ ਦੀ ਤਰਾਸਦੀ ਤਾਂ ਵੀ ਤੁਹਾਨੂੰ ਦੱਸਦੇ ਆ ਕਿ ਪੁਲਿਸ ਦਾ ਰੋਲ ਦੇਖੋ ਤੁਸੀਂ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਦੋਂ ਕਰਾਈ ਗਈ ਮੋਹਾਲੀ ਦੇ ਵਿੱਚ, ਉੱਥੇ ਵੀ ਪੁਲਿਸ ਦਾ ਹੱਥ, ਮੈਂ ਵਿਦ ਪ੍ਰੂਫ ਦੇਣ ਡਿਆ ਕਿ ਉਸ ਵੇਲੇ ਡੀਐਸਪੀ ਗੁਰਸ਼ੇਰ ਸਿੰਘ ਜਿਹੜਾ ਡਿਸਮਿਸ ਕੀਤਾ, ਜਦ ਕਿ ਉਹ ਇਕੱਲਾ ਇਹ ਕੰਮ ਨਹੀਂ ਕਰ ਸਕਦਾ ਸੀ, ਆਫਟਰ ਆਲ ਪਿੱਛੇ ਸੀਨੀਅਰ ਅਫਸਰਾਂ ਦਾ ਹੀ ਹੱਥ ਸੀ ਤੇ ਤਾਂ ਹੀ ਇਹ ਕੰਮ ਹੋਇਆ। ਇਹ ਬਜਾਏ ਇਸ ਦੇ ਕਿ ਆਪਾਂ ਨੂੰ ਇਹਨੂੰ ਗਲਤ ਲਾਈਨ ਤੇ ਚੱਲੇ, ਇਹ ਜੇ ਬੱਚੇ ਕੋਈ ਭਟਕ ਗਏ ਨੇ ਉਹਨਾਂ ਨੂੰ ਆਪਾਂ ਸਿੱਧੀ ਲਾਈਨ ਤੇ ਲਿਆ ਕੇ ਉਹਨਾਂ ਨਾਲ ਬੈਠ ਕੇ ਕਦੀ ਕਿਸੇ ਸਰਕਾਰ ਨੇ, ਕਿਸੇ ਅਫਸਰ ਨੇ ਜਾਂ ਕਿਸੇ ਨੇ ਜਾਂ ਕਿਸੇ ਜਥੇਬੰਦੀ ਨੇ ਇਹ ਸੋਚਿਆ ਕਿ ਯਾਰ ਆਪਾਂ ਇਹਨਾਂ ਨੂੰ ਟੇਬਲ ਟਾਕ ਕਰਕੇ ਆਪਾਂ ਇਹਨਾਂ ਨੂੰ ਝੰਡੇ ਥੱਲੇ ਲਿਆਉਣ ਦੀ ਕੋਸ਼ਿਸ਼ ਕਰੀਏ ਕਿ ਜੇ ਭਟਕ ਗਏ ਨੇ ਤੇ ਆਪਾਂ ਉਹਨੂੰ ਸਿੱਧੇ ਰਸਤੇ ਲਿਆਈਏ। ਇਹ ਦੂਜਾ ਸਾਡਾ ਪੰਜਾਬ ਦੀ ਤਰਾਸਦੀ, ਠੀਕ ਹੈ ਨਾ। ਤੀਜੀ ਤਰਾਸਦੀ ਹੁਣ ਪੰਜਾਬ ਦੀ ਆ ਗਈ ਨਸ਼ਿਆਂ ਦੀ। ਇਹ ਪੁਲਿਸ ਦਾ ਇਹ 'ਚ ਵੀ ਤੁਹਾਨੂੰ ਦੱਸ ਦਿੱਤਾ ਰੋਲ, ਉਹ 'ਚ ਵੀ ਦੱਸ ਦਿੱਤਾ ਪੁਲਿਸ ਦਾ। ਤੀਜੀ ਤਰਾਸਦੀ ਨਸ਼ਿਆਂ ਦੀ ਆ ਗਈ। ਨਸ਼ਿਆਂ ਦੀ ਤਰਾਸਦੀ ਦੇ ਵਿੱਚ ਵੀ ਪੁਲਿਸ ਸਾਡੀ ਇਨਵੋਲਵ ਹੈ। ਜਿਵੇਂ ਕਿ ਜੇ ਪਹਿਲਾਂ ਨਸ਼ਿਆਂ ਦੀ ਤਰਾਸਦੀ ਦੇ ਵਿੱਚ ਰਾਜਜੀਤ ਲੈ ਲਓ ਇਹ ਹੈ ਜੀ, ਇੰਦਰਜੀਤ ਲੈ ਲਓ ਇਹ ਹੈ ਜੀ, ਇਸ ਤੋਂ ਇਲਾਵਾ ਹੋਰ ਵੀ ਪੁਲਿਸ ਕਾਫੀ ਨੈਕਸਸ ਇਹਦੇ ਨਾਲ ਜੁੜਿਆ। ਜਿਵੇਂ ਕਿ ਸਾਡਾ ਪੁਲਿਸ ਦਾ ਕੰਮ ਹੈ ਕਿ ਕੰਟਰੋਲ ਕਰਨਾ ਨਸ਼ਿਆਂ ਨੂੰ, ਕਿ ਨਾ ਕਿ ਨਸ਼ਿਆਂ ਦੇ ਨਾਲ ਅਸੀਂ ਉਹਨਾਂ ਦਾ ਸਾਥ ਦੇਣਾ, ਜਿਹਦੇ ਵਿੱਚ ਤੁਹਾਡੇ ਸਾਹਮਣੇ ਹੀ ਹੈ ਕਿੰਨਾ ਕੁਛ ਨਸ਼ਿਆਂ ਦੇ, ਕਿੰਨੀ ਜਵਾਨੀ ਸਾਡੀ ਪੰਜਾਬ ਦੀ ਬਰਬਾਦ ਹੋ ਰਹੀ ਹੈ, ਕਿੰਨਾ ਸਾਡਾ ਪੰਜਾਬ ਦਾ ਪੈਸਾ ਬਰਬਾਦ ਹੋ ਰਿਹਾ। ਇਹਨਾਂ ਚੀਜ਼ਾਂ ਬਾਰੇ ਕਦੀ ਕਿਸੇ ਸਰਕਾਰ ਨੇ, ਕਦੀ ਕਿਸੇ ਸਾਡੇ ਅਫਸਰ ਨੇ ਇਹ ਨਹੀਂ ਗੌਰ ਕੀਤੀ ਕਿ ਇਸ ਚੀਜ਼ ਨੂੰ ਆਪਾਂ ਖਤਮ ਕਿਹੜੇ ਤਰੀਕੇ ਨਾਲ ਕਰਨਾ। ਇਕੱਲੇ ਪਰਚੇ ਦੇਣ ਤੇ ਦੁਬਾਰੇ ਹੋ ਗਏ ਵੀ ਪਰਚਾ ਦੇ ਦਿੱਤਾ ਜੀ, ਪੰਜ ਗ੍ਰਾਮ ਫੜ ਲਈ ਜੀ, ਦਸ ਗ੍ਰਾਮ ਫੜ ਲਈ ਜੀ, ਵੀਹ ਗ੍ਰਾਮ ਫੜ ਲਈ। ਇਕੱਲੇ ਪਰਚੇ ਦਿੱਤਿਆਂ ਸਾਡਾ ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ। ਪਰਚੇ ਦੇ ਕੇ ਤੁਸੀਂ ਕਿਤਾਬਾਂ ਨਾ ਕਾਲੀਆਂ ਕਰੋ ਉਹਨਾਂ ਨੂੰ, ਜੇ ਕੋਈ ਕਿਤੇ ਭਟਕਿਆ ਉਹਨਾਂ ਨੂੰ। ਮੈਂ ਇੱਕੋ ਗੱਲ ਕਰਦਾ, ਫਿਰ ਟੇਬਲ ਟਾਕ ਕੀ ਕੀਤੀ ਜਾ ਸਕਦੀ ਹੈ ਇਲਾਕੇ ਦੇ ਮੋਹਤਬਰ ਬੰਦਿਆਂ ਨਾਲ ਲਿਆ ਕੇ, ਜੇ ਕੋਈ ਝਲ ਗਿਆ, ਭਟਕ ਗਿਆ, ਉਹਨਾਂ ਨੂੰ ਲਿਆ ਕੇ ਆਪਾਂ ਇੱਕ ਲਾਈਨ ਤੇ ਲਿਆਈਏ ਬੱਚਿਆਂ ਨੂੰ। ਬੱਚੇ ਗਲਤ ਸੁਸਾਇਟੀ 'ਚ ਪੈ ਗਏ ਨੇ, ਜੇ ਆਪਣਾ ਘਰ ਦੇ ਵਿੱਚੋਂ ਵੀ ਕੋਈ ਪਰਿਵਾਰ ਦਾ ਬੱਚਾ ਗਲਤ ਸੁਸਾਇਟੀ 'ਤੇ ਪੈਂਦਾ ਤੇ ਆਪਾਂ ਉਹਨਾਂ ਨੂੰ ਵੀ ਤੇ ਸੁਧਾਰਦੇ ਹਾਂ। ਸਾਰਾ ਹੀਲਾ ਵਸੀਲਾ ਲਾਈਦਾ ਯਾਰ ਸੁਧਾਰ ਲਈਏ। ਤੇ ਜੇ ਉਹ ਯਾਰ ਸਾਡਾ ਪੰਜਾਬ ਏ, ਜੇ ਪੰਜਾਬ ਦੇ ਵਿੱਚੋਂ ਸਾਡੇ ਬੱਚੇ ਕਿਤੇ ਭਟਕ ਗਏ ਨੇ ਤੇ ਆਪਾਂ ਉਹਨਾਂ ਨੂੰ ਸਿੱਧੇ ਕਿਉਂ ਨਹੀਂ ਲਿਆਉਂਦੇ? ਇਕੱਲਾ ਸੀ ਪਰਚਿਆਂ ਦੇ ਵਿੱਚ ਤੇ ਆਹ ਕਰਨ ਦੇ ਵਿੱਚ ਸਾਡੀ ਬੱਲੇ ਬੱਲੇ ਖੱਟਣ ਦੇ ਵਿੱਚ ਸਾਨੂੰ ਕੁਛ ਨਹੀਂ ਮਿਲਣਾ। ਸਾਨੂੰ ਅਸੀਂ ਤੇ ਗੱਲ ਹੈ ਵੀ ਰੰਗਲਾ ਪੰਜਾਬ ਬਣਾਉਣ ਦੀ ਬਜਾਏ ਅਸੀਂ ਤੇ ਪੰਜਾਬ ਨੂੰ ਕੰਗਲਾ ਪੰਜਾਬ ਬਣਾ ਰਹੇ ਹਾਂ।
ਥੋੜ੍ਹਾ ਜਿਹਾ ਮੇਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਆਪਾਂ, ਜਾਂ ਮੇਰੇ ਅਫਸਰ ਸੁਣਦੇ ਹੋਣ ਮੇਰੀ, ਉਹਨਾਂ ਨੂੰ ਵੀ ਬੇਨਤੀ ਹੈ, ਮੇਰੀ ਸਰਕਾਰ ਨੂੰ ਵੀ ਬੇਨਤੀ ਹੈ ਕਿ ਪੰਜਾਬ ਦਾ ਜਿਹੜਾ ਇਹ ਸਾਰਾ ਸਿਸਟਮ ਖਰਾਬ ਹੈ, ਇਹਨੂੰ ਜੋ ਵੀ ਤਰੀਕਾ ਬਚਦਾ ਜਾਂ ਪਬਲਿਕ ਦੀ ਸਪੋਰਟ ਜਾਂ ਜਨਤਾ ਦੀ ਜਿਹਦੀ ਵੀ ਸਪੋਰਟ ਲੈ ਕੇ ਇਹਨੂੰ ਆਪਾਂ ਧਿਆਨ ਨਾਲ ਸਿੱਧੇ ਰਸਤੇ 'ਤੇ ਲਿਆਇਆ ਜਾਵੇ।
ਸਰ, ਚਾਰ ਪੰਜ ਸਾਲਾਂ ਵਿੱਚ ਜੇ ਗੈਂਗਸਟਰਿਜ਼ਮ ਦੇ ਉੱਤੇ ਝਾਤ ਮਾਰੀਏ, ਬੜਾ ਕੁਝ ਵੇਖਣ ਨੂੰ ਮਿਲਿਆ, ਭਾਵੇਂ ਵਿੱਕੀ ਮਿੱਡੂ ਖੇੜਾ ਹੋ ਗਿਆ, ਸੰਦੀਪ ਨੰਗਲ ਅੰਬੀਆਂ ਹੋ ਗਿਆ, ਸਿੱਧੂ ਮੂਸੇਵਾਲਾ ਹੋ ਗਿਆ, ਹਾਲ ਹੀ ਦੇ ਵਿੱਚ ਜਿਹੜੇ ਦੁਬਾਰਾ gang wars, so called gang wars ਹੋਈਆਂ, ਜਿੱਥੇ ਕਬੱਡੀ ਖਿਡਾਰੀ ਵੀ ਮਾਰੇ ਗਏ, ਆਹ ਰਾਣਾ ਬਲਾਚੌਰੀਆ ਮਾਰਿਆ ਗਿਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਇੱਦਾਂ ਦੇ ਕੇਸਿਸ ਹੈ ਜਿਹੜੇ ਸ਼ਾਇਦ ਸੁਰਖੀਆਂ ਦਾ ਉਸ ਤਰੀਕੇ ਨਾਲ ਹਿੱਸਾ ਨਹੀਂ ਬਣਦੇ, ਪਰ ਉੱਥੇ ਵੀ ਗੈਂਗਸਟਰਿਜ਼ਮ ਇਨਵੋਲਵਡ ਹੁੰਦਾ ਆ। ਪਰ ਸਵਾਲ ਇਹ ਹੈ ਕਿ ਕੀ ਪੰਜਾਬ ਫਿਰ ਗੈਂਗਸਟਰਾਂ ਦੀ ਗੈਂਗਸਟਰਾਂ ਦੇ ਹੱਥ ਦੇ ਵਿੱਚ ਚੱਲਦਾ ਪਿਆ? ਪੁਲਿਸ ਫਿਰ ਇੱਥੇ ਕੀ ਕਰਦੀ ਪਈ ਹੈ?
ਮੈਂ ਤੁਹਾਨੂੰ ਇੱਕ ਪਹਿਲਾਂ ਗੱਲ ਇਹ ਦੱਸ ਕੇ ਹਟਿਆ ਵੀ ਇਹ ਦੇਖੋ ਗੱਲ, ਮਾਰਨ ਵਾਲੇ ਵੀ ਪੰਜਾਬੀ ਜੇ ਆਪਾਂ ਕਹਿ ਲਈਏ ਤੇ ਮਰਨ ਵਾਲੇ ਵੀ ਪੰਜਾਬੀ, ਤੇ ਇਹਦਾ ਮਤਲਬ ਇਹ ਹੈ ਵੀ ਨਾਸ ਤੇ ਸਾਡੇ ਪੰਜਾਬ ਦਾ ਹੀ ਹੋ ਰਿਹਾ। ਪੰਜਾਬ ਦੀ ਇਹ ਕਹਿ ਦਈਏ ਆਪਾਂ ਵੀ ਪੰਜਾਬ ਦੀ ਨਸਲਕੁਸ਼ੀ ਹੋ ਰਹੀ ਹੈ ਇਹਨੂੰ ਕਹਾਂਗੇ ਆਪਾਂ, ਕਿਉਂਕਿ ਮਾਰਨ ਵਾਲੇ ਵੀ ਜੇ ਉਹ, ਤੇ ਮੈਂ ਅੱਗੇ ਕਹਿੰਦਾ ਵੀ ਜੇ ਉਹ ਭਟਕ ਗਏ ਨੇ ਤੇ ਉਹਨਾਂ ਨੂੰ ਸਿੱਧੇ ਰਸਤੇ ਲਿਆਂਦਾ ਜਾਵੇ। ਜੇ ਹੁਣ ਤੁਸੀਂ ਇੱਥੇ ਦੀ ਆ ਰਾਣਾ ਬਲਾਚੌਰੀਏ ਦੀ ਗੱਲ ਲੈ ਲਓ, ਹੁਣ ਦੇਖੋ ਉੱਥੇ ਪੁਲਿਸ ਦਾ ਕਿ ਪੁਲਿਸ ਦੀ ਸਿਕਿਉਰਿਟੀ ਦਾ ਜਾਂ ਕੀ ਅਰੇਂਜਮੈਂਟ ਸੀ ਉੱਥੇ। ਜੇ ਇਹੋ ਅਰੇਂਜਮੈਂਟ ਕਮੀ ਤਾਂ ਕਿਤੇ ਨਾ ਕਿਤੇ ਰਹਿ ਗਈ ਨਾ, ਜਿਹੜੀ ਕਮੀ ਕਰਕੇ ਉਹ ਮਾਰਿਆ ਗਿਆ। ਅਗਰ ਜੇ ਉੱਥੇ ਉਹੀ ਗੱਲ ਵੀ ਪੰਜ ਦਸ ਬੰਦੇ ਹੋਰ ਹੁੰਦੇ ਤੇ ਅੱਗੋਂ ਉਹ ਵੀ ਬਰਾਬਰ ਦੀ ਫਾਇਰਿੰਗ ਕਰ ਦਿੰਦੇ, ਉਹ ਤੇ ਵਿਚਾਰਾ ਇਕੱਲਾ ਮਾਰਿਆ, ਖਰੇ ਕਿੰਨੀ ਦੁਨੀਆ ਮਰਦੀ ਉੱਥੇ। ਜੇ ਉੱਥੇ ਉਹਦੇ ਨਾਲ ਪੰਜ ਸੱਤ ਬੰਦੇ ਅਸਲੇ ਵਾਲੇ ਨਾਲ ਹੋਰ ਹੁੰਦੇ ਤੇ ਉਹ ਜੇ ਉੱਧਰੋਂ ਉਹ ਵੀ ਫਾਇਰਿੰਗ ਕਰਦੇ, ਕਿੰਨੇ ਬੰਦੇ ਮਰਨੇ ਸੀ ਤੇ ਜਾਣਾ ਕਿ ਕਿੰਨੇ ਪਰਿਵਾਰ, ਕਿੰਨੇ ਘਰਾਂ ਦੇ ਘਰ ਖਾਲੀ ਹੋਣੇ ਸੀ। ਮੈਂ ਕਹਿੰਦਾ ਵੀ ਇਹਨਾਂ ਚੀਜ਼ਾਂ ਕਰਕੇ ਅਸੀਂ ਕਹਿੰਦੇ ਹਾਂ ਵੀ ਸਰਕਾਰ ਨੂੰ, ਸਰਕਾਰ ਤੇ ਕੀ ਕਹਿਣਾ ਤੇ ਉਹਨਾਂ ਪੁਲਿਸ ਨੂੰ, ਤੇ ਪੁਲਿਸ ਦੇ ਕੰਮ ਜਿਹੜੇ ਉਹ ਗਾਂਹ ਤੁਹਾਨੂੰ ਦਿਸਦੇ ਪਏ ਨੇ ਵੀ ਪੁਲਿਸ ਤੇ ਖੁਦ ਆਪ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਤੇ।
ਅਲਟੀਮੇਟਲੀ ਅਲਟੀਮੇਟਲੀ ਗੋਤਰਾ ਸਾਹਿਬ, ਜਿਹੜੇ ਗੈਂਗਸਟਰਸ ਆ ਜਾਂ ਜਿਹੜੇ ਨਾਮੀ ਗੈਂਗਸਟਰ ਜਿਨ੍ਹਾਂ ਦਾ ਨਾਮ ਅਲਟੀਮੇਟਲੀ ਆਉਂਦਾ, ਜਿਵੇਂ ਲਾਰੈਂਸ ਬਿਸ਼ਨੋਈ ਜੇ, ਇਹ ਅਲਟੀਮੇਟਲੀ ਜੇਲ੍ਹਾਂ ਦੇ ਵਿੱਚ ਹੀ ਨੇ। ਉਹ ਭਾਵੇਂ ਤਿਹਾੜ ਜੇਲ੍ਹ ਹੋਵੇ, ਭਾਵੇਂ ਕੋਈ ਜੇਲ੍ਹ ਹੋਵੇ, ਇਹ ਉਹਨਾਂ ਜੇਲ੍ਹਾਂ ਦੇ ਵਿੱਚ ਬੰਦ ਨੇ ਔਰ ਅਲਟੀਮੇਟਲੀ ਪੁਲਿਸ ਦਾ ਵਾਹ ਇਹਨਾਂ ਨਾਲ ਪੈਂਦਾ ਆ। ਤੁਸੀਂ ਪੁਲਿਸ ਦੇ ਵਿੱਚ ਖਾਸਾ ਸਮਾਂ ਬਿਤਾਇਆ ਹੈ, ਤੁਸੀਂ ਆਪਣੇ ਤਜਰਬੇ ਨਾਲ ਵੀ ਦੱਸਿਓ ਕਿ ਮਾਹੌਲ ਕਿੱਦਾਂ ਦਾ ਹੁੰਦਾ ਆ ਜੇਲ੍ਹਾਂ ਦੇ ਅੰਦਰ ਗੈਂਗਸਟਰਸ ਦੇ ਨਾਲ ਜਾਂ ਇੱਦਾਂ ਦੇ ਲੋਕਾਂ ਦੇ ਨਾਲ।
ਜੇਲ੍ਹ ਦਾ ਮਾਹੌਲ ਤੇ ਜਿਹੜਾ ਹੈ, ਜੇ ਉਹਨੂੰ ਤਰੀਕੇ ਨਾਲ ਲਿਆ ਜਾਵੇ ਤੇ ਸਾਰਾ ਕੁਝ ਠੀਕ ਹੋ ਸਕਦਾ। ਮੈਂ ਇੱਕੋ ਗੱਲ,
ਉਹ ਤਾਂ ਇੱਕ ਹਾਈਪੋਥੈਟੀਕਲ ਸਿਚੁਏਸ਼ਨ ਹੈ ਨਾ ਕਿ ਇਹ ਹੋ ਸਕਦਾ, ਪਰ ਹੁੰਦਾ ਕੀ ਹੈ ਉਹ ਦੱਸੋ।
ਕਿਉਂਕਿ ਜੇਲ੍ਹ ਦੇ ਵਿੱਚ ਵੀ ਹਰ ਚੀਜ਼ ਚੱਲਦੀ ਹੈ। ਜੇ ਆਪਾਂ ਕਹੀਏ ਜੇਲ੍ਹ ਦੇ ਵਿੱਚ ਗਏ ਆ, ਹਰ ਚੀਜ਼ ਚੱਲਦੀ ਹੈ, ਚੱਲਦੀ ਕਿੱਦਾਂ ਨਾਲ? ਫਿਰ ਸਾਡੀ ਫਿਰ ਉਹ ਗੱਲ ਤੇ ਪੁਲਿਸ ਦੀ ਆ ਗਈ ਨਾ। ਪੁਲਿਸ ਦੀ ਸਹਿਮਤੀ ਨਾਲ ਸਾਰਾ ਕੁਝ ਹੀ ਹੁੰਦਾ। ਮੈਂ ਸਾਰੀਆਂ ਗੱਲਾਂ ਦੀ, ਸੌ ਗੱਲਾਂ ਦੀ ਇੱਕੋ ਗੱਲ ਦੱਸਦਾ, ਪੁਲਿਸ ਦੀ ਸਹਿਮਤੀ ਦੇ ਨਾਲ ਜਾਂ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਸਾਰਾ ਕੁਝ ਹੀ ਹੁੰਦਾ।
ਜ਼ਿਆਦਾ ਗੱਲਾਂ ਐਵੇਂ ਸਫਾਈ ਦੇਣ।
ਨਹੀਂ, ਮਤਲਬ ਇਹਦੇ ਵਿੱਚ ਇਸ ਇਹ ਸਿੱਧਾ ਕਹਿ ਦਿੱਤਾ ਜਾਵੇ ਕਿ ਗੈਂਗਸਟਰਸ ਨੂੰ ਜੇ ਫਾਈਵ ਸਟਾਰ ਸਹੂਲਤਾਂ ਮਿਲਣ ਦੀ ਗੱਲਾਂ ਹੋ ਰਹੀਆਂ ਤੇ ਉਹ ਸੱਚ ਹੈ।
ਸੋ ਬਿਲਕੁਲ ਸੱਚ ਆ। ਮੈਂ ਇੱਕੋ ਗੱਲ ਕਹਿਣਾ ਵੀ ਸਾਰੀ ਇਨਵੋਲਵਮੈਂਟ ਪੁਲਿਸ ਦੀ ਆ ਗਈ ਇੱਥੇ। ਉਹ ਤਾਂ ਹੀ ਮਿਲ ਸਕਦੀਆਂ ਜੇ ਪੁਲਿਸ ਦੀ ਇਨਵੋਲਵਮੈਂਟ ਹੋਰ ਉੱਤੋਂ ਤੇ ਕਿਤੋਂ ਜਾਂ ਕਿਤੋਂ ਉੱਤੋਂ ਤੇ ਹੋਰ ਡਰੋਨ ਰਾਹੀਂ ਤੇ ਕਿਤੇ ਡਿੱਗਣੋਂ ਰਹੀਆਂ ਸਾਰਾ ਕੁਝ। ਇਹ ਇਨਵੋਲਵਮੈਂਟ ਦਾ ਹੀ ਤੇ ਮੈਂ ਅੱਗੇ ਹੱਲ ਕਰਦਾ ਵੀ ਇਸ ਚੀਜ਼ ਦਾ ਆਪਾਂ ਨੂੰ ਹੱਲ ਪੁੱਛਦੇ ਹਾਂ ਸਰਕਾਰ ਕੋਲੋਂ, ਜਨਤਾ ਕੋਲੋਂ, ਆਪਣੇ ਪੁਲਿਸ ਅਫਸਰਾਂ ਕੋਲੋਂ, ਆਪਣੇ ਸੈਂਟਰ ਦੇ ਅਫਸਰਾਂ ਕੋਲੋਂ ਵੀ ਪੁੱਛਦੇ ਹਾਂ ਵੀ ਇਹਦਾ ਹੱਲ ਤੁਸੀਂ ਦੱਸਿਆ ਜਾਵੇ, ਇਹ ਕਿਉਂ ਨਹੀਂ ਹੱਲ ਹੋ ਰਿਹਾ, ਕਿਉਂ ਸਾਡੇ ਪੰਜਾਬ ਨੂੰ ਮਾਰਨ ਤੇ ਲੱਕ ਬੰਨਿਆ ਕਿ ਪੰਜਾਬ ਖਤਮ ਕਰ ਦਈਏ। ਪੰਜਾਬ ਸਾਡਾ ਉੱਜੜ ਗਿਆ, ਪੰਜਾਬ ਬਾਹਰ ਚਲਾ ਗਿਆ, ਕੁਛ ਚੁਰਾਸੀ 'ਚ ਮਾਰਿਆ ਗਿਆ, ਕੁਛ ਇਹ ਨਸ਼ਿਆਂ 'ਚ ਉੱਜੜ ਗਿਆ, ਤੇ ਰਹਿ ਪੰਜਾਬ 'ਚ ਕਿਹੜਾ ਗਿਆ? ਗਿਣ ਕੇ ਦੇਖੋ, ਜ਼ਮੀਨਾਂ ਸਰਕਾਰ ਲਈ ਜਾ ਰਹੀ ਹੈ, ਕੁਛ ਸੜਕਾਂ ਬਣ ਗਈਆਂ, ਕੁਛ ਹੋਰ ਬਣ ਗਿਆ, ਤੇ ਬਾਕੀ ਕੀ ਰਹਿ ਗਿਆ ਪੰਜਾਬ ਦੇ ਵਿੱਚ? ਸੋ ਮੇਰੀ ਬੇ ਹੱਥ ਜੋੜ ਕੇ ਬੇਨਤੀ ਹੈ ਪੰਜਾਬ ਵਾਸੀਆਂ ਨੂੰ, ਮੈਂ ਜਨਤਾ ਨੂੰ ਵੀ ਅਪੀਲ ਕਰਦਾ ਕਿ ਇਹਦੇ ਬਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਆਪਾਂ ਇਸ ਚੀਜ਼ ਦਾ ਗੌਰ ਕੀਤਾ ਜਾਵੇ ਤੇ ਪੰਜਾਬ ਨੂੰ ਬਚਾਇਆ ਜਾਵੇ।
ਵੈਸੇ ਅਬ ਤੁਸੀਂ ਨਸ਼ੇ ਦੀ ਵੀ ਗੱਲ ਕਰ ਰਹੇ ਸੀਗੇ, ਮੈਂ ਪੁੱਛਣਾ ਚਾਹੁੰਦਾ ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਜੋ ਸਥਿਤੀ ਹੈ, ਈਵਨ ਪੰਜਾਬ ਤੋਂ ਬਾਹਰ ਜਿਹੜੇ ਸੂਬੇ ਨੇ ਉਹਦੇ ਵਿੱਚ ਪੰਜਾਬ ਨੂੰ ਲੈ ਕੇ ਜਿਹੜੀ ਛਵੀ ਬਣੀ ਹੋਈ ਹੈ, ਪੰਜਾਬ ਦੇ ਬਾਰੇ ਲੋਕ ਇਹੀ ਗੱਲ ਕਰਦੇ ਆ ਕਿ ਇੱਥੇ ਨਸ਼ਾ ਹੈ, ਇੱਥੇ ਹੱਡ ਤੋੜ ਨਸ਼ਾ ਹੈ, ਇੱਥੇ ਬੇਅੰਤ ਨਸ਼ਾ ਹੈ, ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਬੈਠੀ ਹੋਈ ਹੈ। ਪਰ ਤੁਸੀਂ ਪੁਲਿਸ ਦੇ ਵਿੱਚ ਰਹੇ ਹੋ, ਤੁਸੀਂ ਪੁਲਿਸਿੰਗ ਕੀਤੀ ਹੈ, ਪੁਲਿਸ ਦਾ ਨਸ਼ੇ ਪ੍ਰਤੀ ਰਵੱਈਆ ਕੀ ਹੈ? ਇਸ ਵੇਲੇ ਤਾਂ ਇੱਕ ਮੁਹਿੰਮ ਚੱਲਦੀ ਪਈ ਹੈ ਜਿਹਦੇ ਵਿੱਚ ਉਹ ਕਹਿੰਦੇ ਕਿ ਅਸੀਂ ਨਸ਼ਾ ਖਤਮ ਹੀ ਕਰ ਦੇਣਾ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਸ਼ਾ ਮੁਕਾ ਹੀ ਦੇਣਾ। ਪਰ ਤੁਹਾਨੂੰ ਪਤਾ ਹੈ ਕਿ ਆਖਿਰ ਥਾਣਿਆਂ ਦੇ ਵਿੱਚ, ਪੁਲਿਸ ਆਫਿਸਰਸ ਦੇ ਵਿੱਚ ਜਾਂ ਅਫਸਰਾਂ ਦੇ ਕੋਲ ਇਹ ਕੀ ਕਿਵੇਂ ਚੱਲਦਾ ਹੈ ਸਾਰਾ ਪ੍ਰੋਗਰਾਮ?
ਨਸ਼ਾ ਖਤਮ ਕਰਨਾ ਹੋਵੇ ਤੇ ਜੇ ਨਸ਼ਾ ਖਤਮ ਕਰਨ ਤੇ ਪੁਲਿਸ ਆ ਜਾਵੇ, ਜੇ ਪੁਲਿਸ ਨੂੰ ਖਤਮ ਕਰਨ ਦੇਣ ਤੇ ਤਾਂ ਹੀ ਨਾ, ਪੁਲਿਸ ਨੂੰ ਕੰਮ ਕਰਨ ਦੇਣ ਤੇ ਨਸ਼ਾ ਖਤਮ ਹੋਏ। ਮੈਂ ਇੱਕ ਦਿਨ ਅੱਗੇ ਵੀ ਕਿਹਾ ਸੀ ਕਿ ਪੁਲਿਸ ਦੇ ਐਸ ਐਚ ਓ ਦਾ ਜਾਂ ਉਸ ਇਲਾਕੇ ਦੇ ਜਿਹੜਾ ਵੀ ਥਾਣੇਦਾਰ, ਉਹਦਾ ਜ਼ੋਰ ਲੱਗਾ ਹੁੰਦਾ ਪੂਰਾ ਕਿ ਮੈਂ ਯਾਰ ਇੱਥੇ ਨਸ਼ਾ ਵਿਕਦਾ, ਇਸ ਬੰਦੇ ਨੂੰ ਮੈਂ ਫੜਨਾ ਜਾਂ ਇਸ ਬੰਦੇ ਨੂੰ ਆਪਾਂ ਨਸ਼ਾ ਖਤਮ ਕਰਨਾ। ਉਹ ਸਾਰੇ ਹੀਲੇ ਵਸੀਲੇ ਲਾ ਕੇ ਉਸ ਬੰਦੇ ਤੱਕ ਪਹੁੰਚ ਕਰਦਾ। ਜਦੋਂ ਉਸ ਬੰਦੇ ਤੱਕ ਪਹੁੰਚ ਹੁੰਦੀ ਹੈ ਤੇ ਉਸ ਇਲਾਕੇ ਦਾ ਜਿਹੜਾ ਮੰਤਰੀ ਹੁੰਦਾ, ਉਹ ਜਦੋਂ ਥਾਣੇ ਉਦੋਂ ਚੁੱਕ ਕੇ ਘਰੋਂ ਤੁਰਨਾ ਸ਼ੁਰੂ ਹੁੰਦਾ, ਮੰਤਰੀ ਦਾ ਪਹੁੰਚਦਿਆਂ ਰਸਤੇ 'ਚ ਫੋਨ ਆ ਜਾਂਦਾ, ਮੰਤਰੀ ਨੇ ਸੀਨੀਅਰ ਅਫਸਰ ਨੂੰ ਫੋਨ ਕਰ ਦੇਣਾ। ਜਦੋਂ ਤੱਕ ਉਹਨੇ ਥਾਣੇ ਪਹੁੰਚਣਾ ਤੇ ਉਹਦੇ ਛੱਡਣ ਦੀ ਕਾਰਵਾਈ ਸ਼ੁਰੂ ਹੋ ਜਾਣੀ ਹੈ। ਹੁਣ ਉੱਥੇ ਐਸ ਐਚ ਓ ਕੀ ਕਰੂਗਾ, ਉੱਥੇ ਥਾਣੇਦਾਰ ਕੀ ਕਰੂਗਾ, ਉੱਥੇ ਅਫਸਰ ਕੀ ਕਰੂਗਾ? ਉੱਥੇ ਇੱਥੇ ਸਾਡਾ ਜਿਹੜਾ ਨਾ ਅਫਸਰੀ ਦਾ, ਫਿਰ ਸਾਡੀ ਅਫਸਰੀ ਇੱਥੇ ਜ਼ੀਰੋ ਹੋ ਜਾਂਦੀ। ਤੇ ਫਿਰ ਉੱਥੇ ਕੀ ਕਰਾਂ? ਫਿਰ ਨਸ਼ਾ ਵਧਣਾ ਹੀ, ਉਹ ਘਟਣਾ ਕਿੱਦਾਂ? ਕਿਉਂਕਿ ਫੜਿਆ ਤੇ ਜਾਂਦਾ ਜਿਹੜਾ ਨਸ਼ਾ ਵੇਚਣ ਵਾਲਾ, ਉਹਨੂੰ ਫੜਨਾ, ਤੇ ਉਹ ਜਦੋਂ ਫੜਿਆ ਜਾਂਦਾ ਹੈ ਤੇ ਛਡਾਉਣ ਵਾਲੇ ਪਹਿਲਾਂ ਉੱਥੇ ਪਹੁੰਚ ਜਾਂਦੇ, ਤੇ ਨਸ਼ਾ ਕਿੱਥੋਂ ਬੰਦ ਹੋਏਗਾ? ਨਸ਼ਾ, ਮੈਂ ਉਹੀ ਗੱਲ ਕਰਨਾ ਵੀ ਹਰ ਪਾਸੇ ਹੀ ਜਾਂ ਸਰਕਾਰ ਦਾ ਜਾਂ ਪੁਲਿਸ ਦਾ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਾਸੇ ਰੋਲ ਨਿਕਲਦਾ ਹੀ ਹੈ। ਉਹ ਤੁਹਾਡੇ ਸਾਹਮਣੇ ਹੀ ਹੈ। ਹੁਣ ਤੁਸੀਂ ਸਵਾਲ ਪੁੱਛਿਆ, ਉਹਦਾ ਤੁਹਾਨੂੰ ਮੈਂ ਜਵਾਬ ਦਿੱਤਾ।
ਅੱਛਾ ਗੋਤਰਾ ਸਾਹਿਬ, ਵੈਸੇ ਆਪਾਂ ਗੱਲ ਕਰਦੇ ਹਾਂ ਕਿ ਪੁਲਿਸ ਘਿਰੀ ਹੋਈ ਆ ਜਾਂ ਪੁਲਿਸ ਬਾਰੇ ਇਹ ਚਰਚਾਵਾਂ ਹੁੰਦੀਆਂ ਕਿ ਸ਼ਾਇਦ ਪੁਲਿਸ ਉਸ ਤਰ੍ਹਾਂ ਆਪਰੇਟ ਨਹੀਂ ਕਰਦੀ ਪਈ, ਪਰ ਸਵਾਲ ਇਹ ਵੀ ਹੈ ਕਿ ਪੁਲਿਸ ਆਪਰੇਟ ਕਿਵੇਂ ਕਰਦੀ ਪਈ ਹੈ ਫਿਰ, ਜੇ ਉਹ ਜਿਸ ਤਰ੍ਹਾਂ ਉਹਨੂੰ ਚਾਹੀਦਾ ਉਵੇਂ ਨਹੀਂ ਕਰਦੀ ਵੀ? ਕਿਉਂਕਿ ਜਿਵੇਂ ਆਪਾਂ colonel ਬਾਠ ਦਾ ਮਾਮਲਾ ਹੀ ਦੇਖ ਲਈਏ, ਹਾਲ ਹੀ ਦੇ ਵਿੱਚ ਸੁਰਖੀਆਂ ਬਟੋਰ ਰਿਹਾ ਦੁਬਾਰਾ, ਉਹਦੇ ਵਿੱਚ ਵੀ ਪੁਲਿਸ ਦੇ ਉੱਤੇ ਇਹ ਇਲਜ਼ਾਮ ਹੈ ਕਿ ਪੁਲਿਸ ਨੇ ਅੰਨ੍ਹੇਵਾਹ ਜਾ ਕੇ ਕੁੱਟਮਾਰ ਕਰ ਦਿੱਤੀ ਔਰ ਉਸ ਤੋਂ ਬਾਅਦ ਸੀਬੀਆਈ ਨੇ ਅੱਗੇ ਫਿਰ ਆਪਣੀ ਕਾਰਵਾਈ ਕੀਤੀ ਹੈ। ਮਤਲਬ ਪੁਲਿਸਿੰਗ ਦੇ ਉੱਤੇ ਫਿਰ ਵੱਡੇ ਸਵਾਲ ਖੜ੍ਹ ਜਾਂਦੇ ਕਿ ਕਿਉਂ?
ਪੁਲਿਸ ਦੇ ਸਵਾਲ ਖੜਨ ਵਾਲੀ ਗੱਲ ਹੁਣ colonel ਬਾਠ ਸਾਹਿਬ ਦਾ ਤੁਸੀਂ ਮਾਮਲੇ ਦੇਖੋ ਕਿ ਇੱਕ ਔਨ ਡਿਊਟੀ ਕਰਨਲ ਨਾਲ ਇੰਨੀ ਵਧੀਕੀ ਹੋਵੇ ਤੇ ਉਸ ਪਰਿਵਾਰ ਦੀ ਸੁਣਵਾਈ ਜਾਂ ਉਸ ਕਰਨਲ ਸਾਹਿਬ ਦੀ ਸੁਣਵਾਈ ਨਾ ਹੋਈ ਹੋਵੇ ਤੇ ਉਸ ਪਰਿਵਾਰ ਦੇ ਵੱਧ ਤੋਂ ਵੱਧ ਜਿਹੜੀ ਆਮ ਸਾਡੇ ਜਨਤਾ ਦੀ ਅਪਰੋਚ ਇਹ ਹੁੰਦੀ ਹੈ ਵੀ ਯਾਰ ਸਾਡੀ ਕੋਈ ਸੁਣਵਾਈ ਨਹੀਂ ਕਰਦਾ, ਆਪਾਂ ਡੀਜੀਪੀ ਸਾਹਿਬ ਨੂੰ ਮਿਲੀਏ। ਡੀਜੀਪੀ ਸਾਹਿਬ ਨੂੰ ਬੜੇ ਔਖੇ ਕਦੇ ਮਿਲੇ, ਦਸ ਮਿੰਟ ਕੋਈ ਫਾਈਨਲ ਡਿਸੀਜਨ ਨਹੀਂ ਦਿੱਤਾ। ਆਪਾਂ ਮੁੱਖ ਮੰਤਰੀ ਨੂੰ ਮਿਲੀਏ, ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਵੀ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ। ਬਹੁਤ ਇਹਦੇ ਨਾਲ ਮੁੱਖ ਮੰਤਰੀ ਨੂੰ ਮਿਲਣ ਨਾਲੋਂ ਜਾਂ ਡੀਜੀਪੀ ਮਿਲਣ ਨਾਲੋਂ ਮੈਂ ਕਹਿੰਦਾ ਪ੍ਰਧਾਨ ਮੰਤਰੀ ਨੂੰ ਮਿਲਣਾ ਹੋਵੇ ਤੇ ਉਹ ਸੌਖਾ ਲੱਗਦਾ। ਉਹਨਾਂ ਨੇ ਅਪਰੋਚ ਕਰਕੇ ਮੁੱਖ ਮੰਤਰੀ ਸਾਹਿਬ ਨੂੰ, ਮੈਂ ਵੀ ਨਾਲ ਹੀ ਗਿਆ ਸੀ, ਮਿਲੇ। ਮੁੱਖ ਮੰਤਰੀ ਸਾਹਿਬ ਨੇ ਸਾਨੂੰ ਇਹ ਕਹਿਤਾ ਵੀ ਤੁਹਾਨੂੰ ਸ਼ਾਮ ਤੱਕ ਰਿਜ਼ਲਟ ਦਿਆਂਗੇ। ਉਹ ਸ਼ਾਮ ਹਜੇ ਤੱਕ ਨਹੀਂ ਆਈ। ਗੱਲ ਕਰਦੇ ਹਾਂ ਕਿ ਸਾਡੇ ਜਿਹੜੇ ਸੀਨੀਅਰ ਪੰਜਾਬ ਦੇ ਇਸ ਵੇਲੇ ਸੈਨਾਪਤੀ ਕਹਿ ਦਈਏ ਡੀਜੀਪੀ ਸਾਹਿਬ ਜਾਂ ਆਪਾਂ ਮੁੱਖ ਮੰਤਰੀ ਸਾਹਿਬ ਕਹਿ ਦਈਏ ਭਗਵੰਤ ਮਾਨ ਜੀ, ਜੇ ਸਾਨੂੰ ਉਹ ਹੀ ਨਹੀਂ ਕੋਈ ਸਾਨੂੰ ਕੋਈ ਲੜ ਪੱਲਾ ਕਿਸੇ ਨੂੰ ਫੜਾਉਂਦੇ ਤੇ ਆਮ ਜਨਤਾ ਨੂੰ ਇਨਸਾਫ ਕਿੱਥੋਂ ਮਿਲੇਗਾ? ਉਹ ਇਨਸਾਫ ਨਾ ਮਿਲਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਦੁਨੀਆ ਦਰ ਦਰ ਟੱਕਰਾਂ ਖਾਂਦੀ ਫਿਰਦੀ, ਧੱਕੇ ਖਾਂਦੀ ਫਿਰਦੀ ਹੈ, ਕੋਈ ਇਨਸਾਫ ਨਹੀਂ। ਹਾਰ ਕੇ ਵਿਚਾਰੇ ਥੱਕ ਹਾਰ ਕੇ ਬਹਿ ਜਾਂਦੇ ਨੇ।
ਇਹਦੇ ਵਿੱਚ ਮੈਂ ਏਜੰਸੀਆਂ ਦਾ ਵੀ ਪ੍ਰੈਰੋਗੇਟਿਵ ਸਮਝਣਾ ਚਾਹੁੰਦਾ, ਕਿਉਂਕਿ ਮੈਂ ਇੱਕ ਜਰਨਲਿਸਟ ਨੂੰ ਸੁਣਦਾ ਪਿਆ ਸੀਗਾ, ਉਹਨਾਂ ਨੇ ਆਪਣੇ ਵੱਲੋਂ ਇੱਕ ਰਿਪੋਰਟ ਪੇਸ਼ ਕੀਤੀ ਜਿਸ ਦੇ ਵਿੱਚ ਇਸੇ ਕੇਸ ਦਾ ਜ਼ਿਕਰ ਸੀਗਾ ਔਰ ਹਾਲ ਹੀ ਦੀਆਂ ਸੁਰਖੀਆਂ ਬਾਰੇ ਗੱਲ ਕਰ ਰਹੇ ਸੀ। ਉਹਨਾਂ ਨੇ ਸਾਫ਼ ਕਿਹਾ ਕਿ ਜੋ ਚੀਜ਼ਾਂ ਦਰਪੇਸ਼ ਨੇ, ਜੋ ਚੀਜ਼ਾਂ ਸਾਹਮਣੇ ਦਿਖ ਰਹੀਆਂ ਨੇ, ਉਹਦੇ ਮੁਤਾਬਕ ਐਂ ਲੱਗਦਾ ਕਿ ਸ਼ਾਇਦ ਸੀਬੀਆਈ ਨੇ ਵੀ ਕੋਈ ਆਪਣੀ ਚਾਰਜਸ਼ੀਟ ਦੇ ਵਿੱਚ ਕੋਈ ਵੱਡੀ ਗੱਲ ਨਹੀਂ ਕੀਤੀ। ਉਹ ਵੀ ਐਂ ਲੱਗਦਾ ਕਿ ਕੋਈ ਮਾਮੂਲੀ ਜਿਹੇ ਮਾਮਲੇ ਦੇ ਵਿੱਚ ਉਹਨਾਂ ਜਿਹੜੇ ਪੁਲਿਸ ਆਫੀਸਰਸ ਹੈਗੇ ਉਹਨਾਂ ਦਾ ਨਾਮ ਵਿੱਚ ਸ਼ਮੂਲੀਅਤ ਲਿਆਂਦੀ ਹੈ, ਇਸ ਤੋਂ ਇਲਾਵਾ ਕੁਝ ਪ੍ਰਤੀਤ ਨਹੀਂ ਹੋ ਰਿਹਾ।
ਨਹੀਂ ਤੇ ਜਦੋਂ ਜਦੋਂ ਉਹਨਾਂ ਨੇ ਜੋ ਮਾਰਕੁੱਟ ਕੀਤੀ, ਜੋ ਮੁਤਾਬਕ ਉਹਦੇ ਮੁਤਾਬਕ ਸੀਬੀਆਈ ਨੇ ਐਫ ਆਈ ਆਰ ਦਰਜ ਕੀਤੀ, ਉਹਦੇ ਮੁਤਾਬਕ ਹੀ ਇੱਕ ਸੌ ਨੌ ਦਾ ਇੱਕ ਸੌ ਨੌ ਜਿੱਦਾਂ ਆਪਾਂ ਕਹਿ ਦਈਏ ਪੁਰਾਣਿਆਂ ਨੂੰ ਕਈਆਂ ਨੂੰ ਨਹੀਂ ਪਤਾ ਹੋਣਾ, ਇੱਕ ਸੌ ਨੌ ਮਤਲਬ ਵੀ ਤਿੰਨ ਸੌ ਸੱਤ ਅਟੈਂਪਟ ਟੂ ਮਰਡਰ ਦਾ ਉਹਨਾਂ ਨੇ ਕੇਸ ਕੀਤਾ, ਉਹਦੀ ਤਫਤੀਸ਼ ਕਰਕੇ ਚਲਾਨ ਬਣਾ ਕੇ ਸੀਬੀਆਈ ਕੋਰਟ ਦੇ ਵਿੱਚ ਦੇ ਦਿੱਤਾ। ਹੁਣ ਅਗਾਂਹ ਅਗਲਾ ਡਿਸੀਜਨ ਕੋਰਟ ਨੇ ਦੇਣਾ, ਚਾਰਜ ਲੱਗਣਾ, ਕੀ ਕੋਰਟ ਮੰਨਦੀ ਹੈ ਕੀ ਨਹੀਂ ਮੰਨਦੀ।
ਨਹੀਂ, ਵੈਸੇ ਤੁਹਾਡੇ ਹਿਸਾਬ ਨਾਲ ਜੇ ਆਪਾਂ ਇਸੇ ਚੀਜ਼ ਨੂੰ ਹੀ ਦੇਖ ਲਈਏ, ਤੁਹਾਡੇ ਹਿਸਾਬ ਨਾਲ ਫਿਰ ਇਹ ਇੱਕ ਇਹ ਅਲਟੀਮੇਟਲੀ ਇਹਦੇ ਵਿੱਚ ਚਾਰਜ ਸ਼ੀਟ ਕਿਸ ਤਰ੍ਹਾਂ ਦੀ ਫਾਈਲ ਹੋਣੀ ਚਾਹੀਦੀ ਹੈ, ਕੀ ਕੁਝ ਉਹ 'ਚ ਹੋਣਾ ਚਾਹੀਦਾ ਬੇਸਿਕਲੀ?
ਜੋ ਹੋਇਆ ਉਸ ਮੁਤਾਬਕ ਸੀਬੀਆਈ ਨੇ ਚਾਰਜ ਸ਼ੀਟ ਫਾਈਲ ਕੀਤੀ ਹੈ। ਜੋ ਵੀ ਹੋਇਆ, ਜੋ ਉਹਨਾਂ ਨੇ ਜਿਹੜਾ ਤੁਸੀਂ ਦੇਖੋ ਕਦੋਂ ਦੀ ਮਾਰਚ ਮਹੀਨੇ ਦੀ ਇਹ ਵਾਰਦਾਤ ਹੈ ਤੇ ਅੱਜ ਦਸੰਬਰ ਆ ਗਿਆ। ਜੇ ਉਹਨਾਂ ਨੇ ਇਸ ਚੀਜ਼ ਦੀ ਜਿਹੜੀ ਡੂੰਘਾਈ ਨਾਲ ਜਾਂਚ ਕੀਤੀ ਹੈ, ਜਾਂਚ ਕਰਨ ਨੂੰ ਟਾਈਮ ਲੱਗ, ਕਿਉਂਕਿ ਪਹਿਲਾਂ ਦੋ ਤਿੰਨ ਮਹੀਨੇ ਦੇ ਖੱਜਲ ਖੁਆਰੀ 'ਚ ਲੰਘ ਗਏ ਜੀ, ਇੱਥੋਂ ਜਾਂਚ ਹੋਏ ਜੀ, ਉੱਧਰੋਂ ਹੋਏ, ਉੱਧਰ ਲੰਘ ਗਏ। ਜਦੋਂ ਸੀਬੀਆਈ ਦੇ ਕੋਲ ਜਾਂਚ ਪਹੁੰਚੀ, ਸੀਬੀਆਈ ਨੇ ਪੂਰੀ ਰਿਪੋਰਟ ਡਿਟੇਲ ਨਾਲ ਜਾਂਚ ਕਰਕੇ ਸੀਬੀਆਈ ਨੇ ਸੀਬੀਆਈ ਕੋਰਟ ਦੇ ਵਿੱਚ ਹੀ ਇਹ ਕੇਸ ਫਾਈਲ ਦਾਖਲ ਕੀਤਾ, ਚਲਾਨ ਦਿੱਤਾ। ਸੀਬੀਆਈ ਕੋਰਟ ਦੇ ਵਿੱਚ ਜਦੋਂ ਚਲਾਨ ਦਾਖਲ ਕੀਤਾ ਸੀਬੀਆਈ ਦੀ ਇਨਕੁਆਇਰੀ ਮੁਤਾਬਕ, ਤੇ ਅਗਾਂਹ ਫੈਸਲਾ ਵੀ ਤੇ ਸੀਬੀਆਈ ਕੋਰਟ ਨੇ ਹੀ ਲੈਣਾ। ਉਹ ਕੋਰਟ ਹੁਣ ਕੀ ਡਿਸੀਜਨ ਦਿੰਦੀ, ਉਹ ਇੱਕ ਜਾਂਚ ਦਾ ਵਿਸ਼ਾ ਜੀ।
ਤੇ ਉਹ ਫੈਸਲਾ ਜੋ ਦੇਗੀ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆਏਗਾ। ਪਰ ਈਵਨ ਓਵਰਆਲ ਜੇ ਮੈਂ ਦੇਖਿਆ ਜਾਵੇ ਆਪਣੀ ਨੌਕਰੀ ਜਾਂ ਆਪਣੀ ਤਜਰਬੇ ਦੇ ਮੁਤਾਬਕ, ਮੈਂ ਅੱਜ ਤੱਕ ਇਹ ਦੇਖਿਆ ਕਿ ਸੀ ਬੀ ਆਈ the case C B I ਦੇ ਕੋਰਟ ਦੇ ਵਿੱਚੋਂ ਮੈਂ ਆਪਣੀ ਹੋਸ਼ ਦੇ ਵਿੱਚ ਕੋਈ ਬੰਦਾ ਅੱਜ ਤੱਕ ਬਰੀ ਹੁੰਦਾ ਨਹੀਂ ਦੇਖਿਆ, ਕਿਉਂਕਿ ਸੀ ਬੀ ਆਈ ਨੇ ਜਿਹੜੀ ਜਿਹੜੀ ਸਾਡੀ ਜਾਂਚ ਪੁਲਿਸ ਦੀ ਥੋੜ੍ਹੀ ਜਿਹੀ ਵੀ ਢਿੱਲੀ ਰਹਿ ਜਾਂਦੀ, ਪਰ ਸੀ ਬੀ ਆਈ ਦੀ ਜਾਂਚ ਜਿਹੜੀ ਬੜੀ ਡੂੰਘਾਈ ਨਾਲ ਜਾਂਚ ਹੁੰਦੀ ਹੈ। ਉਹ ਤੇ ਬੰਦਾ ਉਹੀ ਗੱਲ ਵੀ ਜੇ ਥਾਣੇ ਜਾਏ ਬੰਦੇ ਦਾ ਜਦੋਂ ਨਾਂ ਪੁੱਛਦੇ, ਪਿਓ ਦਾ ਨਾਂ ਤੇ ਪੁੱਛ ਲਿਆ, ਜਦੋਂ ਦਾਦੇ ਦਾ ਨਾਂ ਪੁੱਛਣ ਦਾ ਆਉਂਦਾ ਤਾਂ ਬੰਦਾ ਇੱਕ ਵਾਰੀ ਤੇ ਪੈਰੋਂ ਹਿੱਲ ਜਾਂਦਾ, ਯਾਰ ਮੇਰੇ ਦਾਦੇ ਦਾ ਵੀ ਨਾਂ ਪੁੱਛ ਲਿਆ, ਜ਼ਰੂਰ ਕੋਈ ਕਾਂਡ ਹੋਏਗਾ। ਗੱਲ ਕਰਦੇ ਹਾਂ ਵੀ ਸੀ ਬੀ ਆਈ ਦੀ ਇਨਕੁਆਇਰੀ ਜਿਹੜੀ ਉਹ ਬੜੀ ਡੂੰਘਾਈ ਨਾਲ ਜਾਂਚ ਹੁੰਦੀ, ਉਹਦੇ ਵਿੱਚ ਪਤਾ ਨਹੀਂ ਕੀ ਕੁਛ, ਬਹੁਤ ਹੀ ਕੁਛ ਪੁੱਛ ਲੈਂਦੇ ਨੇ। ਜੇ ਮੰਨ ਲਓ ਸਾਡਾ ਚਲਾਨ ਸੌ ਪੇਜ ਦਾ ਨਾ, ਤੇ ਮੇਰੇ ਹਿਸਾਬ ਨਾਲ ਚਲਾਨ ਦੋ ਸੌ ਪੇਜ ਤੋਂ ਘੱਟ ਨਹੀਂ ਹੋਏਗਾ, ਡਬਲ ਹੀ ਹੋਏਗਾ ਸਾਡੇ ਨਾਲ, ਕਿਉਂਕਿ ਉਹਨਾਂ ਨੇ ਉਹੀ ਗੱਲ ਵੀ ਪਿੱਛੋਂ ਚਲੇ ਜਾਣਾ, ਦਾਦੇ ਪੜਦਾਦੇ ਕਿੱਥੋਂ ਆਉਣਾ, ਸਾਰੀ ਬੈਕਗਰਾਉਂਡ ਕੱਢ ਕੇ ਲਿਆ ਕੇ ਵਿੱਚ ਲਾਣੀ, ਠੀਕ ਹੈ ਨਾ।
ਚਲੋ ਉਮੀਦ ਹੈ ਸੀਬੀਆਈ ਜੋ ਕਰ ਕਰ ਰਹੀ ਹੈ ਜਾਂ ਜੋ ਕਰੇਗੀ ਉਹ ਕਾਨੂੰਨ ਦੇ ਹੱਕ 'ਚ ਕਰੇਗੀ। ਪਰ ਸਵਾਲ ਇਹ ਹੈ ਗੋਤਰਾ ਸਾਹਿਬ ਅੰਤ ਦੇ ਵਿੱਚ ਮੇਰਾ ਕਿ ਪੰਜਾਬ ਦੀ ਪੁਲਿਸ ਦੇ ਉੱਤੇ ਭਰੋਸਾ ਲੋਕਾਂ ਦਾ ਕਦੋਂ ਇੰਨਾ ਬਣੂਗਾ ਕਿ ਲੋਕਾਂ ਨੂੰ ਸੀਬੀਆਈ ਤੱਕ ਜਾਣ ਦੀ ਨੌਬਤ ਨਾ ਪਵੇ?
ਸ ਇਹ ਭਰੋਸਾ ਤੇ ਸਾਡੇ ਪੰਜਾਬ ਦੀ ਪੁਲਿਸ ਨੂੰ ਬਣਾਉਣਾ ਚਾਹੀਦਾ, ਕਿਉਂਕਿ ਸਾਡੇ ਜੇ ਦੇਖਿਆ ਜਾਵੇ ਇਨਸਾਫ ਲੈਣ ਵਾਸਤੇ ਸਾਨੂੰ ਜੇ ਸੈਂਟਰ 'ਚ ਹੀ ਜਾਣਾ ਪੈਂਦਾ ਤੇ ਫਿਰ ਪੰਜਾਬ ਦੀ ਪੁਲਿਸ ਦੀ ਲੋੜ ਕੀ? ਪੰਜਾਬ ਦੀ ਪੁਲਿਸ ਖਤਮ ਕਰ ਦਿੱਤੀ ਜਾਵੇ, ਪੰਜਾਬ ਦੀ ਪੁਲਿਸ ਨੂੰ ਫਿਰ ਉਹੀ ਗੱਲ ਵੀ ਸੀ ਬੀ ਐਸ ਐਫ 'ਚ ਬਦਲਤਾ ਜਾਵੇ, ਆਰਮੀ 'ਚ ਬਦਲਤਾ ਜਾਵੇ, ਕੋਈ ਸੀ ਬੀ ਆਈ ਭੇਜ ਦਿਓ। ਜਦੋਂ ਇਨਸਾਫ ਹੀ ਨਹੀਂ ਸਾਨੂੰ ਮਿਲਣਾ ਤੇ ਨਾ ਹੀ ਪੁਲਿਸ ਦਾ ਰਹਿ ਗਿਆ, ਤੇ ਇਨਸਾਫ ਜੇ ਸਾਨੂੰ ਸੀ ਬੀ ਆਈ ਕੋਲੋਂ ਜਾਂ ਬਾਹਰੋਂ ਹੀ ਮਿਲਣਾ। ਪਹਿਲਾਂ ਜਨਤਾ ਦੀ ਆਵਾਜ਼ ਹੁੰਦੀ ਸੀ ਕਿ ਯਾਰ ਥਾਣਿਓਂ ਇਨਸਾਫ ਨਹੀਂ ਮਿਲਿਆ, ਆਪਾਂ ਕਿਸੇ ਉੱਚ ਅਫਸਰ ਕੋਲੋਂ ਇਨਕੁਆਇਰੀ ਕਰਾ ਲਈਏ। ਕਿਸੇ ਉੱਚ ਅਫਸਰ ਕੋਲੋਂ ਇਨਸਾਫ ਨਹੀਂ ਮਿਲਿਆ, ਕਿਸੇ ਆਈ ਪੀ ਐਸ ਅਫਸਰ ਕੋਲੋਂ ਇਨਕੁਆਇਰੀ ਕਰਾ ਲਈਏ, ਠੀਕ ਹੈ ਜੀ। ਆਈ ਪੀ ਐਸ ਅਫਸਰ ਕੋਲੋਂ ਸਾਨੂੰ ਇਨਸਾਫ ਨਹੀਂ ਮਿਲਿਆ, ਅਸੀਂ ਜੁਡੀਸ਼ੀਅਲ ਇਨਕੁਆਇਰੀ ਕਰਾ ਲਈਏ। ਜੁਡੀਸ਼ੀਅਲ ਕੋਲੋਂ ਇਨਫਾ- ਇਨਸਾਫ ਨਹੀਂ ਮਿਲਿਆ, ਅਸੀਂ ਜੀ ਉਹਨਾਂ ਕੋਲੋਂ ਮਾਰਗਾਂ ਫੇਰ ਸੀ ਬੀ ਆਈ ਤੱਕ ਜਾਂਦਾ। ਤੇ ਜਦੋਂ ਇਨਸਾਫ ਨਹੀਂ ਮਿਲਦਾ ਤੇ ਇਹਦਾ ਮਤਲਬ ਹੈ ਸਾਡੇ ਪੁਲਿਸ ਵਾਸਤੇ ਇੱਕ ਬਹੁਤ ਸ਼ਰਮਨਾਕ ਗੱਲ ਹੈ ਕਿ ਬਾਹਰ ਸਾਡੀ ਪੁਲਿਸ ਨੂੰ ਛੱਡ ਕੇ ਸਾਨੂੰ ਬਾਹਰੋਂ ਇਨਕੁਆਇਰੀ ਕਰਾਉਣੀ ਪਵੇ, ਉੱਥੋਂ ਸਾਨੂੰ ਇਨਸਾਫ ਦੇ ਨਾਲ ਹੀ ਸੈਟਿਸਫਾਈ ਹੋਵੇ। ਸਾਡੇ ਵਾਸਤੇ ਬਹੁਤ ਇੱਕ ਨਿਹਾਇਕ ਨਿਹਾਇਤ ਹੀ ਨਿੰਦਣਯੋਗ ਗੱਲ ਹੋ ਜਾਂਦੀ ਹੈ ਕਿ ਯਾਰ ਪੁਲਿਸ ਨੂੰ ਛੱਡ ਕੇ ਕੇਸ ਪੰਜਾਬ ਦੀ ਪੁਲਿਸ ਦਾ ਹੋਵੇ ਤੇ ਕੇਸ ਦੀ ਇਨਕੁਆਇਰੀ ਸਾਰਾ ਕੁਝ ਸੀ ਬੀ ਆਈ ਕਰਦੀ ਹੋਵੇ।
ਬਿਲਕੁਲ ਇਹ ਸਥਿਤੀ ਪਰ ਹੁਣ ਵੇਖਣ ਦੀ ਗੱਲ ਹੈ ਕਿ ਅਲਟੀਮੇਟਲੀ ਪੁਲਿਸਿੰਗ ਖੜਦੀ ਕਿੱਥੇ ਹੈ ਜਾਂ ਖੜੂਗੀ ਕਿੱਥੇ, ਇਹ ਹੁਣ ਵਕਤ ਤੇ ਅਸਰ ਦੱਸਦੇ ਰਵਾਂਗੇ, ਵਿਸ਼ਲੇਸ਼ਣ ਕਰਦੇ ਰਵਾਂਗੇ। ਬਣੇ ਰਹੋ Oneindia Punjabi.